ਚਾਕੂ ਰਾਖੀ ਸਾਈਆਂ, ਮਾਰ ਸਕੇ ਨਾ ਕੋਈ। ਇਹ ਹਾਦਸਾ ਦੇਖ ਕੇ ਤੁਸੀਂ ਵੀ ਜ਼ਰੂਰ ਇੰਜ ਕਹੋਗੇ, ਕਿਉਂਕਿ ਆਲਟੋ ਕਾਰ ਦੇ ਵਿੱਚ ਬੱਚਾ, ਉਸਦੀ ਮਾਂ ਤੇ ਇੱਕ ਬਜ਼ੁਰਗ ਸਵਾਰ ਸੀ ਤਾਂ ਖੰਨਾ ਜਾ ਰਹੇ ਸੀ। ਜਿਵੇਂ ਹੀ ਸਾਈਡ ਮੁੜਨ ਲੱਗਦੇ ਨੇ ਤਾਂ ਪਿੱਛੋਂ ਆ ਕੇ ਇੱਕ ਟਰੱਕ ਨੇ ਭਿਆਨਕ ਟੱਕਰ ਮਾਰੀ। ਟੱਕਰ ਇੰਨੀ ਜ਼ੋਰਦਾਰ ਸੀ ਕਿ ਸੜਕ ਦੇ ਉੱਤੇ ਆਲਟੋ ਕਾਰ ਨੇ 3 ਪਲਟੀਆਂ ਖਾਂਦੀਆਂ ਤੇ ਕਾਰ ਪੂਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਪਰ ਕਾਰ ਦੇ ਵਿੱਚ ਸਵਾਰ ਬੱਚਾ ਤੇ ਉਸਦੀ ਮਾਂ ਤੇ ਬਜ਼ੁਰਗ ਨੂੰ ਇੱਕ ਵੀ ਖਰੋਚ ਨਹੀਂ ਆਈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਾਦਸੇ ਦੀਆਂ। ਟਰੱਕ ਦੇ ਵੱਲੋਂ ਇਸ ਕਾਰ ਨੂੰ ਪਿੱਛੋਂ ਆ ਕੇ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ ਤਾਂ ਕਾਰ ਨੇ 2 ਤੋਂ 3 ਪਲਟੀਆਂ ਸੜਕ ਦੇ ਉੱਤੇ ਖਾਧੀਆਂ ਤਾਂ ਕਾਰ ਪੂਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ। ਤਾਂ ਪਹਿਲੀ ਨਜ਼ਰ ਦੇ ਵਿੱਚ ਤਸਵੀਰਾਂ ਦੇਖਿਆ ਹੋਣਗੀਆਂ ਤਾਂ ਸੋਚ ਰਹੇ ਹੋਵੋਗੇ ਕਿ ਇਸ ਕਾਰ ਦੇ ਵਿੱਚ ਸਵਾਰ ਜੋ ਲੋਕ ਸਨ ਉਹਨਾਂ ਦੀ ਜਾਨ ਸੁਰੱਖਿਅਤ ਹੋਵੇਗੀ, ਪਰ ਉਹ ਬਿਲਕੁਲ ਠੀਕ ਨੇ ਤਾਂ ਸਹੀ ਸਲਾਮਤ ਨੇ ਤਿੰਨੋਂ ਪਰਿਵਾਰਿਕ ਜੀ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਆਪਣੀ ਬੇਟੀ ਤੇ ਦੋਹਤੇ ਨੂੰ ਖੰਨਾ ਛੱਡਣ ਜਾ ਰਿਹਾ ਸੀ ਕਿ ਫਲਾਈਓਵਰ ਤੇ ਕਾਰ ਸਵਾਰ ਨੇ ਮੁੜਨ ਦੇ ਲਈ ਇੰਡੀਕੇਟਰ ਵੀ ਦਿੱਤਾ ਤਾਂ ਜਿਵੇਂ ਹੀ ਕਾਰ ਨੇ ਜਿਹੜਾ ਮੁੜਨ ਲੱਗਦੀ ਆ ਤਾਂ ਪਿੱਛੋਂ ਆ ਕੇ ਟਰੱਕ ਦੇ ਵੱਲੋਂ ਜ਼ੋਰਦਾਰ ਟੱਕਰ ਮਾਰੀ ਗਈ, ਜਿਸ ਕਰਕੇ ਹਾਦਸਾ ਵਾਪਰਿਆ। ਹਾਲਾਂਕਿ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਥਿਤੀ ਕੀ ਬਣੀ ਹੋਈ ਹੈ। ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿੰਜ ਪੂਰੀ ਤਰੀਕੇ ਦੇ ਨਾਲ ਜਿਹੜੀ ਆ ਕਾਰ ਕਾਗਜ਼ ਵਾਂਗ ਇਕੱਠੀ ਹੋ ਚੁੱਕੀ ਹੈ ਤੇ ਇਸੇ ਕਾਰ ਦੇ ਵਿੱਚ ਪਰਿਵਾਰਿਕ ਜੀ ਸਵਾਰ ਸੀ। ਬਜ਼ੁਰਗ ਆਪਣੀ ਬੇਟੀ ਤੇ ਦੋਹਤੇ ਨੂੰ ਖੰਨਾ ਛੱਡਣ ਜਾ ਰਿਹਾ ਸੀ ਕਿ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਸੋ ਰਾਹਗੀਰ ਜੋ ਲੰਘ ਰਹੇ ਸੀ, ਅੱਖੀਂ ਹਾਦਸਾ ਦੇਖ ਕੇ ਉਹ ਵੀ ਜਿਹੜੇ ਆ ਥਰ-ਥਰ ਕੰਬ ਗਏ ਤਾਂ ਤੁਰੰਤ ਜਿਹੜੇ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਮਸਾਂ ਹੀ ਕਾਰ ਦੇ ਵਿੱਚੋਂ ਪਰਿਵਾਰਿਕ ਜੀਆਂ ਨੂੰ ਬਾਹਰ ਕੱਢਿਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਕਾਰ ਸਵਾਰਾਂ ਦੇ ਸੀਟ ਬੈਲਟ ਲੱਗੀ ਹੋਈ ਸੀ, ਜਿਸ ਕਰਕੇ ਉਹਨਾਂ ਦੀ ਜਾਨ ਬਚੀ ਹੈ। ਤਾਂ ਉਹਨਾਂ ਨੂੰ ਤਿੰਨਾਂ ਨੂੰ ਬਾਹਰ ਕੱਢਿਆ ਗਿਆ ਤਾਂ ਹਰ ਕੋਈ ਹੈਰਾਨ ਰਹਿ ਗਿਆ ਕਿ ਤਿੰਨੋਂ ਬਿਲਕੁਲ ਸਹੀ ਸਲਾਮਤ ਸੀ, ਤਿੰਨਾਂ ਨੂੰ ਇੱਕ ਵੀ ਖਰੋਚ ਨਹੀਂ ਆਈ। ਸੋ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਹਾਦਸੇ ਨੇ ਗੱਡੀ ਦਾ ਨੁਕਸਾਨ ਕਰ ਦਿੱਤਾ, ਪਰ ਇਸ ਗੱਡੀ ਦੇ ਵਿੱਚ ਸਵਾਰ ਤਿੰਨੋਂ ਜੀ ਸਹੀ ਸਲਾਮਤ ਨੇ।
ਨਾਮ ਹੈ ਜੀ ਤੁਹਾਡਾ?
ਬਲਵੰਤ ਸਿੰਘ ਜੀ।
ਅੱਛਾ, ਇਹ ਕਿੱਦਾਂ ਹੋਇਆ ਜੀ ਐਕਸੀਡੈਂਟ?
ਬਸ ਮੈਂ ਅੰਦਰ ਮੁੜਨ ਗਿਆ ਤਾ ਜੀ, ਬਸ ਉਹ ਪਿੱਛੋਂ ਚ Truck ਨੇ ਮਾਰਿਆ ਚੱਕ ਕੇ।
ਕਿੱਥੋਂ ਆ ਰਹੇ ਸੀ ਪਿੱਛੋਂ ਤੁਸੀਂ?
ਪੰਚਕੂਲੇ ਤੋਂ, ਖੇਤ ਪਰਾਲੀ ਪਿੰਡ ਆ ਜੀ ਆਪਣਾ।
ਕਿੱਥੇ ਜਾਣਾ ਸੀ ਅੱਗੇ?
ਔਰੀ ਮਾਤਾ ਰਾਣੀ ਮਹੱਲੇ ਜੀ।
ਅੱਛਾ।
ਖੰਨੇ ਜੀ।
ਕਿੰਨੇ ਜਾਣੇ ਸੀ ਗੱਡੀ 'ਚ?
ਤਿੰਨ ਜਣੇ ਜੀ।
ਕੌਣ ਕੌਣ ਸੀਗਾ?
ਆ ਇੱਕ ਲੜਕੀ ਤੇ ਇੱਕ ਦੋਹਤਾ ਸੀ ਮੇਰਾ।
ਅੱਛਾ, ਠੀਕ ਹੈ, ਬਚਾਅ ਹੋ ਗਿਆ?
ਹਾਂ ਜੀ।
ਗਲਤੀ ਕਿਹਦੀ ਹੈ, ਕਿੱਦਾਂ ਹੋਇਆ, ਕਿੱਦਾਂ ਇਹ?
ਬਸ ਗਲਤੀ ਤਾਂ ਬਹੁਤ ਠੀਕ ਹੀ ਲੈ ਲਿਓ ਜੀ, ਮੇਰੇ ਮੁਕੱਦਰ ਠੀਕ ਆ ਜੀ, ਬਸ ਇਹ ਬਚੇ ਹੋ ਜੀ, ਕਿਆ ਕरें, Truck ਵਾਲਾ ਮਾਰ ਗਿਆ ਜੀ।
ਫੇਟ ਫੁੱਟ ਵੱਜੀ ਹੈ?
ਹੈ ਜੀ?
ਫੇਟ ਵੱਜੀ ਹੈ Truck ਦੀ?
ਹਾਂ ਜੀ।
ਕਿੰਨੇ ਕੁ ਪਲਟੀਆਂ ਖਾਧੀਆਂ ਗੱਡੀ ਨੇ?
ਬਸ ਸਾਨੂੰ ਨਹੀਂ ਪਤਾ ਲੱਗਿਆ ਜੀ ਪਲਟੀਆਂ ਦਾ ਤਾਂ ਫਿਰ।
ਅੱਛਾ।
ਹਾਂ ਜੀ, ਦੋ ਤਿੰਨ ਖਾਈ ਹੋਣੀ ਜੀ ਪਲਟੀਆਂ ਦਾ, ਕਿਆ ਪਤਾ ਲੱਗਿਆ ਜੀ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰਿਤਪਾਲ ਸਿੰਘ ਰਾਜੇਵਾਲ।
ਤੇ ਕਿੱਦਾਂ ਹੋਇਆ ਜੀ ਐਕਸੀਡੈਂਟ?
ਇਹ ਗੱਡੀ ਜੀ ਇੱਧਰੋਂ ਅੰਬਾਲਾ ਸਾਈਡ ਤੋਂ ਆ ਰਹੀ ਸੀਗੀ ਤੇ ਉੱਥੇ ਇੱਕ Truck ਖੜਾ ਸੀਗਾ, ਉਹ Truck ਨੂੰ ਓਵਰਟੇਕ ਕਰਨ ਲੱਗੇ, ਦੂਸਰਾ Truck ਆ ਗਿਆ ਉਧਰੋਂ ਪਿੱਛੋਂ, ਉਹਨੇ ਇਹਨੂੰ ਫੇਟ ਮਾਰਤੀ ਤੇ ਇਹ ਗੱਡੀ ਉਰੇ ਪਲਟ ਗਈ।
ਅੱਛਾ, ਕਿੰਨੇ ਕੁ ਬੰਦੇ ਸੀ ਗੱਡੀ 'ਚ?
ਇਹ ਗੱਡੀ ਦੇ ਵਿੱਚ ਜੀ ਇੱਕ ਫੈਮਿਲੀ ਸੀਗੀ ਪੂਰੀ, ਸਾਰਿਆਂ ਦਾ ਬਚਾਓ ਹੋ ਗਿਆ। ਆਲੇ ਦੁਆਲੇ ਸਾਰੇ ਦੁਕਾਨਦਾਰ ਜਿੰਨੇ ਸੀਗੇ ਸਾਰੇ ਇਕੱਠੇ ਹੋ ਕੇ ਆ ਕੇ ਗੱਡੀ ਪੁੱਠੀ ਹੋ ਗਈ ਸੀ, ਸਿੱਧੀ ਕਰ ਲਈ ਤੇ ਹੁਣ ਠੀਕ ਨੇ ਸਾਰੇ। ਉਹ ਬੈਠੇ ਨੇ ਦੁਕਾਨ ਦੇ ਵਿੱਚ, ਗੁਪਤਾ ਜੀ ਕਿਰਾਨਾ ਸਟੋਰ ਦੇ ਉੱਤੇ ਬਿਠਾਏ ਹੋਏ ਨੇ ਜੀ। ਇਹਨਾਂ ਦਾ ਸਾਰਾ ਸਮਾਨ ਸਭ ਕੁਝ ਸੇਫ ਨੇ। ਮਹਾਰਾਜ ਨੇ ਬਹੁਤ ਹੱਥ ਦੇ ਕੇ ਬਚਾਏ ਨੇ।
ਕਿੰਨੀਆਂ ਕੁ ਪਲਟੀਆਂ ਖਾ ਗਈ ਗੱਡੀ?
ਬਸ ਗੱਡੀ ਐ ਲੋਟੋ ਇੱਕੇ ਪਲਟੀ ਖਾ ਕੇ ਪੁੱਠੀ ਹੋ ਗਈ ਜੀ।
ਬੰਦੇ ਠੀਕ ਨੇ ਹੁਣ?
ਬੰਦੇ ਠੀਕ ਨੇ ਜੀ, ਬਿਲਕੁਲ, ਉਹ ਬੈਠੇ ਨੇ। ਥੋੜੀ ਜਿਹੀ ਬੱਚੇ ਦੇ ਮੂੰਹ ਤੇ ਲੱਗੀ ਹੈ ਮਾੜੀ ਜੀ ਮਾਮ ਝਰੀਟ ਜੀ, ਕੋਈ ਐਡੀ ਖਾਸ ਨਹੀਂ।
ਇਹ ਆਲਟੋ ਗੱਡੀ 'ਚ ਆ ਰਹੀ ਸੀ ਬਾਊ ਜੀ ਪੰਚਕੂਲੇ ਤੋਂ, ਖੰਨੇ ਇਹਨਾਂ ਨੇ ਆਉਣਾ ਸੀ, ਖੰਨੇ ਇਹਨਾਂ ਦੀ ਬੇਟੀ ਵਿਆਹੀ ਹੋਈ, ਛੱਡਣ ਵਾਸਤੇ ਆ ਰਹੇ ਸੀ। ਇਹਨਾਂ ਨੇ ਇੰਡੀਕੇਟਰ ਲਾਇਆ ਸੀ ਮੇਰੀ ਦੁਕਾਨ ਦੇ ਮੂਹਰੇ ਨੀਚੇ ਉਤਰਨੀ ਦੀ ਗੱਡੀ। ਜਿਵੇਂ ਇਹਨੇ ਇੰਡੀਕੇਟਰ ਲਾਇਆ ਤਾਂ ਪਿੱਛੋਂ ਜਿਹੜਾ Truck ਆ ਰਿਹਾ ਸੀ ਬਹੁਤ ਫਾਸਟ ਸਪੀਡ ਤੇ, ਉਹਨੇ ਦੇਖਿਆ ਨਹੀਂ, ਉਹਨਾਂ ਨੇ ਗੱਡੀ ਨੂੰ ਪਿੱਛੋਂ ਹਿੱਟ ਕਰਿਆ। ਗੱਡੀ ਦੋ ਤਿੰਨ ਵਾਰ ਪਲਟੀ ਖਾ ਗਈ। ਇਹ ਤਿੰਨ ਸਵਾਰੀਆਂ ਸੀ ਵਿੱਚ, ਬਾਊ ਜੀ ਸੀ, ਇਹਨਾਂ ਦੀ ਬੇਟੀ ਸੀ, ਇਹਨਾਂ ਦਾ ਦੋਹਤਾ ਸੀ। ਅਸੀਂ ਸਾਰੇ ਉਹ ਦੁਕਾਨਦਾਰਾਂ ਇਕੱਠੇ ਹੋ ਕੇ ਫਟਾਫਟ ਗੱਡੀ ਨੂੰ ਪਲਟਾ ਕੇ ਸਿੱਧਾ ਕਰਿਆ। ਸਿੱਧਾ ਕਰਕੇ ਇਹਨਾਂ ਦੇ ਬੈਲਟ ਲੱਗੀ ਹੋਈ ਸੀ, ਬੈਲਟ ਖੋਲ੍ਹ ਕੇ ਇਹਨਾਂ ਨੂੰ ਬਾਹਰ ਕੱਢਿਆ। ਸ਼ੁਕਰ ਪਰਮਾਤਮਾ ਦਾ, ਵਾਹਿਗੁਰੂ ਦਾ, ਕਿ ਤਿੰਨੇ ਬੰਦੇ ਬਿਲਕੁਲ ਠੀਕ ਨੇ, ਇੱਕ ਖਰੋਂਚ ਤੱਕ ਨਹੀਂ ਆਈ। ਲੇਕਿਨ ਗੱਡੀ ਦੋ ਤਿੰਨ ਪਲਟੀਆਂ ਖਾ ਗਈ। ਜਦ ਅਸੀਂ ਇਹਨੂੰ ਬਾਹਰ ਕੱਢਿਆ ਤਾਂ ਗੱਡੀ ਪਲਟੀ ਹੋਈ ਸੀ, ਵਿੱਚ ਤਿੰਨੇ ਸਵਾਰੀਆਂ ਸੀ। ਅਸੀਂ ਗੱਡੀ ਨੂੰ ਬਹੁਤ ਜ਼ੋਰ ਲਾ ਕੇ ਸਿੱਧਾ ਕਰਕੇ ਬਾਹਰ ਕੱਢਿਆ ਇਹਨਾਂ ਨੂੰ। ਸ਼ੁਕਰ ਇਹ ਹੈ ਵੀ ਸਾਰੇ ਠੀਕ ਨੇ।
ਨਾਮ ਹੈ ਜੀ ਤੁਹਾਡਾ?
ਬਲਵੰਤ।